ਭਾਬੀ ਤੁਹਾਡਾ ਕੰਮ ਬਾਈ ਦਵਾਈ ਵਰ?
ਮੇਰੀ ਦਵਾਈ ਖੋਕੀ
ਬਿਮਾਰ ਹੋ ਗਏ? ਪਹਾੜਾਂ 'ਚ ਵੀ ਆ ਕੇ ਉਰੇ ਕਿਤੇ ਬਿਮਾਰੀ ਚੱਕ ਹੁੰਦੀ ਉਰੇ ਆ ਕੇ ਬਿਮਾਰ ਹੋ ਜਾਂਦਾ ਬੰਦਾ।
ਹੋਣੇ ਵਾਲੇ ਹੋਏ ਜਾਂਦੇ ਆ।
ਹੋਣ ਵਾਲੇ ਹੋਏ ਜਾਂਦੇ ਆ। ਲਓ ਜੀ ਉਧਰ ਪਹਾੜ ਵਾਲੇ ਵੀ ਮੱਥਾ ਟੇਕਣ ਚੱਲੇ ਉੱਪਰ।
ਆਪਣੇ ਉਹ ਪਿਆ ਬਾਈ ਕੁਆੜਾ
ਕੁਹਾੜਾ ਹੈਗਾ? ਹਾਂ ਭਾਬੀ ਵੀ। ਕੀ ਹਾਲ ਹੈ ਤੇਰਾ?
ਉਹ ਬਾਗ ਵਾਸਤੇ ਰੱਖਿਆ ਆਪਾਂ ਨੇ ਰਾਤ
ਠੀਕ ਆ
ਠੀਕ ਹੈ ਰਹੀ ਰਾਤ ਨੀਂਦ ਆ ਗਈ ਤੀ ਬਸ ਠੀਕ ਹੈ। ਹਾਂਜੀ ਸੰਗਤਾਂ ਪਹੁੰਚ ਗਈਆਂ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਨਾਤੇ ਤੇ ਅਸੀਂ ਨਿਆਣੇ ਨਾਲ ਲਿਬੜ ਕੇ ਦੇਖੋ ਤੁਰਦੇ ਤਾਂ ਦੇਖੋ।
ਨਾ ਕਿਹਾ ਹੈ ਜੀ? ਭਾਬੀ ਮੁੰਡੇ ਕਹੀ ਜਾਂਦੇ ਜਾਣਾ ਕਾਹਨੂੰ ਕਿਆ ਗੱਲ ਹੈ ਜੀਣ ਲੱਗੇ ਨਾ
ਇਹ ਨਾ ਬੇਲੀਆਂ ਜਦ ਖਾਈ ਜਾਣੀਆਂ। ਫਿਰ ਉਹ ਕਹਿੰਦੇ ਵੀ ਇੱਥੇ ਵੀ ਸੋਹਣਾ ਉੱਥੇ ਵੀ ਸੋਹਣਾ।
ਇਹ ਕਹਿੰਦੇ ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ ਹੈਗੀ।
ਬਾਗ ਤੋਂ ਡਰਾਤੇ ਤਾਂ।
ਰੱਜ ਦੀ ਉਹਨੇ 10 ਮਿੰਟ ਬਾਅਦ ਨਵੀਂ ਦੀ ਨਵੀਂ ਚੱਕ ਲਿਆਉਂਦੀ ਆ।
ਮਾਮੀ ਮਿਰਚਾਂ ਵਾਲਾ ਤੜਕਾ ਲਾ ਦੇ ਸਬਜ਼ੀ ਨੂੰ
ਕਿਆ ਹੋਇਆ
ਮਿਰਚਾਂ ਤਿੱਖੀਆਂ ਜਿਹੀ ਵਾਲਾ ਤੜਕਾ ਚਾਹੀਦਾ ਕਹਿੰਦੇ ਕਰੰਟ ਜਿਹੇ ਵਾਲਾ।
ਐ ਕਰ ਅਮਨੇ ਆਪਣੀ ਦਾਲ ਪਾ ਕੌਲੀ ਚ।
ਹਾਂ। ਹਾਂਜੀ। ਅੱਛਾ ਜੀ।
ਉਹ ਚ ਮਿਰਚਾਂ ਪਾ ਮੁੱਠੀ ਖਾ ਲਾ।
ਨਹੀਂ ਲਾਲ ਨਹੀਂ ਪਾਉਣੀ ਹਰੀਆਂ ਪਾਉਣੀਆਂ।
ਹਰੀਆਂ ਹੀ।
ਕੁੰਡੀ ਸੋਟਾ ਚੱਲਦਾ ਕਿੱਥੇ ਗਈ ਉਹ? ਮਾਮੀ ਹੈਗੇ ਦੇਖੀ ਤਾਂ? ਕੁੰਡੀ 'ਚ ਮਿਰਚਾਂ?
ਨਾ ਹਰੀਆਂ ਕੁੱਟਣੀਆਂ ਪੈਣੀਆਂ।
ਉਹ ਤੁਹਾਡੀ ਕੁੰਡੀ ਤਾਂ ਸਾਫ਼ ਵੀ ਕਰਤੀ। ਆ ਬਾਈ ਉਹ ਪੱਥਰ ਆ ਜਿਹਦੇ ਕਰਕੇ ਉਰੇ ਆਏ ਆ ਆ ਸਾਰੇ ਬੰਦੇ ਵਿੱਚ ਸਮਾ ਕੇ ਤੇ ਪੂਰੀ ਜੰਨ ਕਹਿੰਦੇ। ਆ ਗਰਦਨਾਂ ਬਾਈ ਜਿੰਨੀਆਂ ਵੀ ਭੰਨੇ ਤੇ ਹੱਡੀਆਂ ਨਿਕਲਦੀਆਂ। ਪੂਰਾ ਰਿਸਕੀ ਕੰਮ ਆ ਬਾਈ ਉਰੇ ਸਿਰਫ 2 ਮਿੰਟ ਵਾਸਤੇ ਹੀ ਆਇਆ ਹੋਇਆ ਡਰ ਲੱਗਦਾ ਚੱਲੇ ਅਸੀਂ। ਚਲੋ ਬਾਈ ਚਲੋ ਛੇਤੀ ਕਰੋ। ਉਹ ਬਾਈ ਇਦਾਂ ਦੇ ਗੁਫਾ ਦੇ ਵਿੱਚ ਬਾਘ ਰਹਿੰਦੇ ਆ। ਜਮਾਂ ਹੀ ਰਿਸਕੀ ਕੰਮ ਆ ਵਿੱਚ। ਬਾਈ ਚਲੋ ਚੱਲੀਏ ਬਹੁਤ ਰਿਸਕੀ ਕੰਮ ਆ ਉਰੇ ਤਾਂ। ਨੇਰੀ ਆ ਗਈ ਬਾਈ ਆਪਣੇ ਕੰਮ 'ਚ ਦੇਖੋ ਇੱਧਰ ਟੈਂਟ ਉੱਡ ਗਿਆ ਸਾਡਾ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਪਹਾੜਾਂ ਵਿੱਚ ਬਾਈ ਸਾਡਾ ਦੂਜਾ ਦਿਨ ਹੈ ਤੇ ਮਿਲੋ ਇੱਧਰ ਰੋਡੀ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਾਕੂ ਵੀਰ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਰੋਡੀ ਰਾਤ ਮੜਾ ਜੰਗਲ 'ਚ ਘੁੰਮਣ ਗਿਆ ਤਾਂ ਕਿਆ ਹੋ ਗਿਆ ਤਾਂ?
ਬਾਈ ਸਾਰੇ ਰਾਤ ਉਹ ਰਾਤ ਫੇਰ ਦੇਖ ਗਿਆ ਬਾਈ।
ਇਹਨੂੰ ਬਾਈ ਬਾਗ ਦਿਖ ਗਿਆ।
ਆ ਬਾਗ ਦੇਖ ਗਿਆ ਰਾਤ ਸਾਰੀ ਰਾਤ ਨੀਂਦ ਨਹੀਂ ਆਈ ਬਾਈ। ਉਹ ਸੁਪਨੇ ਮੈਂ ਵੀ ਦਿਖੀ ਗਿਆ।
ਦੇਖ ਲਓ ਵੀ 12 1 2 ਵਜੇ ਤੱਕ ਇਹਨੂੰ ਬਾਗੇ ਦਿਖ ਗਿਆ ਇਹਨੂੰ ਨੀਂਦ ਨਹੀਂ ਆਈ ਹੈਗੀ।
ਨੀਂਦ ਨਹੀਂ ਆਈ।
ਤੰਬੂ 'ਚ ਵੀ ਕੁਹਾੜਾ ਰੱਖ ਕੇ ਪਿਆ ਬਾਈ ਕੋਲ ਡਰ ਤਾਂ। ਪਹਿਲਾਂ ਆ ਰੋਡੀ ਦੇ ਮੂਹਰੇ ਬਾਈ ਕੋਈ ਪਿਆ ਨਹੀਂ ਹੈਗਾ ਬਾਅਦ ਮਾ ਫਿਰ ਇਹਦੇ ਮੂਹਰੇ ਮੈਂ ਪਿਆ ਇਹਨੂੰ ਤਾਂ ਮਾੜਾ ਜਿਹਾ ਹੌਸਲਾ ਹੋਇਆ।
ਡਰ ਤਾਂ ਬਾਈ ਯਾਰ ਤਾਂ ਉਹਦਾ ਹੋਇਆ।
ਬਾਹਰ ਕੁੱਤੇ ਫਿਰਦੇ ਤੇ ਤੰਬੂ ਤੇ ਸਾਨੂੰ ਡਰ ਲੱਗੀ ਗਿਆ ਰੋਟੀ ਨੂੰ ਲੱਗੇ ਬਾਘ ਹੈ। ਮੈਂ ਦੇਖ ਲਏ ਤੇ ਮੈਂ ਕਿਹਾ ਹੋਰ ਡਰਾਉਂਦਾ ਡਰਾਉਂਦੇ ਨੂੰ।
ਵੀ ਬਾ-
ਕਾਕੂ ਬਾਈ ਅੱਜ ਕਿਆ ਦੇਖ ਕੇ ਆਉਣਾ ਕਹਿੰਦੇ?
ਅੱਜ ਅਸੀਂ ਇਹਨਾਂ ਨੂੰ ਭੂਤ ਵਾਲੀ ਗੁਫਾ ਦਿਖਾ ਕੇ ਲਿਆਂਦੀ।
ਓ ਮਾਈ ਗੋਡ ਅੱਜ ਕਹਿੰਦੇ ਖਤਰਨਾਕ ਇਲਾਕੇ 'ਚ ਜਾਣਾ ਭੂਤ ਵਾਲੀ ਗੁਫਾ ਦਿਖਾ ਕੇ ਲਿਆਉਣੀ ਹੈ।
ਬਾਈ ਯਾਰ ਵੀ ਅਸੀਂ ਦੇਖ ਕੇ ਆਉਣੇ ਬਾਈ ਉਹਨੇ ਤਾਂ ਫਿਰ
ਬਾਈ ਪਹਾੜਾਂ 'ਚ ਨਹਾ ਕੇ ਆਨੰਦ ਆ ਗਿਆ ਠੰਡਾ ਪਾਣੀ। ਫਿਰ ਨਹਾਏ ਲਏ ਅੱਜ ਕਹਿੰਦੇ ਰੇੜੀ ਸ਼ੇੜੀ ਹੋ ਗਏ ਮੁੰਡੇ ਹੋ ਗਏ ਇਹਦਾ ਕਾਕੇ ਨੇ ਵੀ ਪੱਗ ਪੁੱਗ ਬੰਨ ਲਈ ਕਹਿੰਦੇ ਕਾਕੇ ਉਦਾਂ ਮੂਡ ਕਰਿਆ ਅੱਜ ਵੀ ਤਿਆਰ ਹੋਣ ਦਾ।
ਬਾਈ ਗੁਫਾ ਦਾ ਆਪਾਂ ਦੇਖਣੀ ਸੀ ਬਾਈ ਭੂਤ ਵਾਲੀ ਅਸੀਂ ਨੀ ਗੁਫਾ ਦੇਖਣੀ ਹੈਗੀ ਹੋਰ ਡਰ ਲੱਗਣਾ ਹੈ ਬਾਈ ਸਾਨੂੰ ਤਾਂ।
ਬਾਈ ਉਦਾਂ ਰਾਤ ਨੂੰ ਨਾ ਅਸੀਂ ਤੰਬੂ ਇੱਕ ਸਾਈਡ ਜਨ ਲਾਇਆ ਪਤਾ ਜੰਗਲ 'ਚ ਡਰ ਲੱਗਦਾ ਕਿਉਂਕਿ ਕਈ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ।
ਹਾਂ ਆਉਂਦੀਆਂ ਬਾਈ ਰਾਤ ਨੂੰ ਆਉਂਦੀਆਂ ਬਾਈ।
ਕਿ ਨਹੀਂ? ਰਿਸਕੀ ਕੰਮ ਹੈ।
ਰਿਸਕੀ ਆ।
ਬਾਕੀ ਚੱਲਦੇ ਆ ਭਾਬੀ ਨਾਲ ਕੋਲੋਂ ਬਾਈ ਉਧਰ ਲੰਗਰ ਦੀ ਤਿਆਰੀ ਵੀ ਹੁੰਦੀ ਹੈ।
ਆ ਦੇਖੋ ਇਹ ਜੰਗਲ ਏਰੀਆ ਦੇਖੋ ਇੱਧਰ ਸਾਰੇ ਜਣੇ ਦੇਖ ਲਓ ਇੱਧਰ ਪਹਾੜ ਪਾ
ਹੂੰ ਚਾਰੇ ਪਾਸੇ ਦੇਖ ਲਓ ਬਾਈ ਤੁਸੀਂ ਪਹਾੜੇ ਪਹਾੜ। ਪਰ ਉਹਦੀ ਏਦਾਂ ਰਸਮੀ ਉਰੇ ਰੂਹ ਜਿਹਾ ਖੁਸ਼ ਹੁੰਦਾ ਮਨ ਲੱਗਦਾ।
ਹਾਂ ਮਨ ਲੱਗਦਾ ਹੈ ਬਾਈ।
ਨਹੀਂ ਜਾਣਾ punjab ਨੂੰ?
ਜਾਣੇ ਨੂੰ ਜੀ ਨਹੀਂ ਕਰਦਾ ਜੀ
ਦੇਖੋ ਬਾਕੀ ਭਾਬੀ ਨਾਲ ਹੀ ਉੱਧਰ ਵੀਰ ਨਾਲ ਹੀ ਦੂਜੀ ਸਾਈਡ ਲੱਗੇ ਵੇ ਕੰਮ ਕਰ ਉਧਰ ਉਧਰ ਵੀ ਦਿਖਾਉਂਦੇ ਤੁਹਾਨੂੰ ਕਿਆ ਪ੍ਰੋਜੈਕਟ ਚੱਲਦਾ।
ਹੁਣ ਜਾਣੇ ਨੂੰ ਕਿੱਥੇ ਜੀ ਕਰਦਾ ਬਸ ਤੰਬੂ ਕੱਢ ਬਸ।
ਤੰਬੂ ਕਰ ਲਿਆ ਪੱਕੇ ਮੋਰਚੇ।
ਪੱਕੇ ਬੋਰਦੇ
ਸਾਡੇ ਦੋ ਬੰਦੇ ਕਹੀ ਜਾਂਦੇ ਮੈਂ ਕਿਹਾ ਕਰ ਜਸ਼ਨ ਜਾਣਾ ਸਾਡਾ ਨੀ ਰੂਹ ਕਰਦੀ ਹੈਗੀ।
ਸਾਡੇ ਜੀ ਸਾਡਾ ਜੀ
ਰੋਡੀ ਨੂੰ ਪੰਪ ਦਿੰਦੇ ਚੱਲ ਚੱਲੀ ਐਂ ਕਰਦੇ।
ਤੇ ਪੰਪ ਦੇਈ ਜਾਂਦੇ ਬਸ।
ਮੰਨਦਾ ਨੀ ਕਾਕੂ ਇਹ?
ਨਹੀਂ ਨਹੀਂ ਭੇਜਣਾ ਨਹੀਂ ਉਰੇ ਹੀ ਰੱਖਣਾ।
ਭੇਜਣਾ ਹੈ? ਉਰੀ ਰੱਖਣਾ ਹੈ?
ਹੂੰ।
ਇੱਥੇ ਹੀ ਰਹਿਣਾ ਬਾਈ ਆਪਾਂ ਹਾਂ
ਚੱਲੀਏ ਫਿਰ। ਦੇਖੋ ਬਾਈ ਕਿਆ ਵਧੀਆ ਵਿਊ ਆ। ਬਾਕੀ ਆ ਤਾਂ ਜਿਹੜਾ ਰਸਤਾ ਇਹ ਮਸ਼ੀਨ ਨੇ ਬਣਾਇਆ ਪਿਆ ਕਈ ਜਗ੍ਹਾ ਤਾਂ ਪੱਥਰਾਂ ਦੇ ਰਸਤੇ ਆ ਤੁਹਾਨੂੰ ਉਹ ਵੀ ਦਿਖਾਊਂਗਾ। ਕਾਕੂ ਸਾਹਮਣੇ ਵੀ ਪਾਣੀ ਚੱਲਦਾ ਨਾ ਬਾਈ?
ਹਾਂ ਹਾਂ।
ਉਹ ਦੇਖੋ ਬਾਈ ਉੱਥੇ ਨੂੰ ਵੀ ਪਾਣੀ ਚੱਲਦਾ। ਬਾਕੀ ਰਸਤੇ ਇੱਦਾਂ ਦੇ ਤੁਹਾਨੂੰ ਦਿਖਾਉਂਦੇ ਆ। ਇਹਦਾ ਮਸ਼ੀਨ ਕੇ ਬਣਾਇਆ ਪਿਆ ਜਿੱਥੇ ਨੂੰ ਅਸੀਂ ਲੰਘ ਕੇ ਜਾਣਾ ਉਹ ਜਮਾਂ ਹੀ ਖੂਬੀ ਆ ਇਹ।
ਉਹ ਵੀ ਬਣਾ
ਕਾਕੂ ਇੱਕ ਉਹਦੇ ਡੋਲੀ ਸਮਾਈ ਪਈ ਵਿਆਹ ਵਾਲੀ।
ਉਹ
ਉਹ ਉੱਪਰ ਉਹ ਵੀ।
ਇੱਕ ਬਾਈ ਉਰੇ ਨਾ ਬਰਾਤ ਆਈ ਤੀ।
ਆਉਣਾ ਤਾਂ ਪਹਿਲੀ ਨਾ ਰੋਟੀ
ਡੋਲੀ ਮਤਲਬ ਵਿਆਹ ਵਾਲੀ ਉਹ ਸਾਰੇ ਜਾਣੇ ਪੱਥਰ ਦੇ ਵਿੱਚ ਸਮਾ ਗਏ ਤੇ ਉੱਥੇ ਪੱਥਰਾਂ ਦੇ ਉੱਪਰ ਉਹਨਾਂ ਦੇ ਸਿਰ ਬਣੇ ਪਏ ਆ। ਜਿੱਦਾਂ ਅਸੀਂ ਸੁਣਿਆ ਤੁਹਾਨੂੰ ਉਹ ਚੀਜ਼ ਵੀ ਦਿਖਾ ਕੇ ਆਉਣੀ ਹੈ। ਜਾ ਕੇ ਹੁਣ ਆਪਾਂ ਨੇ ਪੱਥਰਾਂ ਦੇ ਵਿੱਚ ਬਰਾਤ ਤੇ ਸਮਾ ਗਈ ਤੀ ਪੂਰੀ।
ਹਾਂਜੀ।
ਅੱਛਾ।
ਉੱਪਰ ਸਿਰ ਬਣੇ ਪਏ ਆ, ਉਹ ਵੀ ਦਿਖਾ ਕੇ ਲਿਆਉਣਾ ਅੱਜ ਜਿੱਥੇ ਡੋਲੀ ਸਮਾਈ ਤੀ। ਬਾਕੀ ਕੋਰੇ ਬਾਈ ਸੂਈ ਵਾਲਾ ਪਹਾੜ ਮਸ਼ਹੂਰ ਆ ਉਹ ਦੇਖੋ। ਕਈ ਸਾਲ ਹੋ ਗਏ ਇਦਾਂ ਹੀ ਆ ਟੇਢਾ ਹੋਇਆ ਪਿਆ ਨਾ ਗਿਰਦਾ ਉਦਾਂ ਹੀ ਆ। ਉਹਦੇ ਨੇੜੇ ਜਿਹੇ ਆ ਜਿੱਥੇ ਪੱਥਰਾਂ ਦੇ ਵਿੱਚ ਬਰਾਤ ਸਮਾਈ ਤੇ ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣੀ ਹੈ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਦੇਖਿਓ ਅੱਜ ਕਿਆ ਕਿਆ ਪ੍ਰੋਜੈਕਟ ਹੁੰਦੇ ਆ। ਬਾਕੀ ਬਾਈ ਆਹ ਉਰੇ ਬੋੜੀ ਹੁੰਦੀ ਹੈ ਜਿਹਨੂੰ ਖੂਹ ਕਹਿ ਦਿੰਦੇ ਆ ਇਹਨਾਂ ਦੇ ਵਿੱਚ ਤੇ ਪਾਣੀ ਕੱਢਦੇ ਆ, ਇਹਨਾਂ ਦੇ ਵਿੱਚ ਪਾਣੀ ਹੁੰਦਾ ਏ। ਕਿਉਂਕਿ ਜਦੋਂ ਮੇਲਾ ਹੁੰਦਾ ਫਿਰ ਪਾਣੀ ਮੁੱਕ ਜਾਂਦਾ ਇਹਨਾਂ ਦੇ ਵਿੱਚ ਥੋੜਾ ਥੋੜਾ ਪਾਣੀ ਆਈ ਜਾਂਦਾ ਫਿਰ ਉਹਦੇ ਕੋਲੇ ਨਾ ਹੁੰਦੇ ਪੀਣ ਨੂੰ ਵੀ ਪਾਣੀ ਠੀਕ ਹੈ ਸਭ ਕਾਸੇ ਨੂੰ ਪਾਣੀ ਓਕੇ ਹੈ।
ਕਾਕੂ ਇਹਦਾ ਪਾਣੀ ਵਿੱਚ ਧਰਤੀ ਮਾਤੇ
ਧਰਤੀ ਮਾਤੇ ਆਉਂਦਾ ਕਾਕੇ ਬਾਈ?
ਹੂੰ ਹੂੰ ਧਰਤੀ
ਬਾਕੀ ਬਾਈ ਜੜੀਏ ਬੂਟੀਆਂ ਦਾ ਪਾਣੀ ਰਿਸ ਰਿਸ ਕੇ ਧਰਤੀ ਮਾਤੇ ਆਉਂਦਾ ਵੀ ਜਿਹੜਾ ਵੀ ਪੀ ਲਵੇ ਉਹ ਕੰਮ ਹੋ ਜਾਂਦਾ ਵੀ ਬਿਮਾਰੀਆਂ ਚੱਕ ਦਿੰਦਾ ਸਰੀਰ ਦੀ।
ਕਾਕੇ ਦਾ ਪਤਾ ਹੈ ਕਾਕਾ ਕਾਕਾ ਕਹਿੰਦਾ ਸਾਡਾ ਕਹਿੰਦਾ ਬਾਹਰ ਬਾਹਰ ਕੁੱਤਾ ਚੱਕ ਦੇ ਗਿਆ ਸਾਡਾ ਕੁੱਤਾ।
ਹੈਂ?
ਕੁੱਤਾ ਚੱਕ ਦੇ ਗਿਆ ਬਾਹਰ ਲੈ
ਉਹਨਾਂ ਦਾ ਕੁੱਤਾ ਚੱਕ ਲੈ ਗਿਆ ਤਾਂ ਪਹਿਲਾਂ ਬਾਗ। ਬਾਕੀ ਬਾਈ ਜਿਹੜਾ ਇਹ ਪਾਣੀ ਨਾ ਸ਼ੁੱਧ ਪਾਣੀ ਹੈ ਵੀ ਬਿਮਾਰੀਆਂ ਚੱਕਦਾ ਜਿੰਨੀਆਂ ਵੀ ਹੈਗੀਆਂ ਸਰੀਰ ਦੀਆਂ। ਚੱਲਦੇ ਬਾਕੀ ਚਲੋ ਭਾਈ। ਆਹ ਦੇਖੋ ਝੀਲਾਂ ਬਾਈ।
ਦੇਖੋ ਇਧਰ ਕਿਆ ਕਿੰਨਾ ਨਜ਼ਾਰਾ ਕਿੰਨਾ ਨਜ਼ਾਰਾ ਆਉਂਦਾ
ਝੀਲਾਂ ਪਰ ਤੇ ਫੁੱਲ ਲੈ ਕੇ ਜਾਇਆ ਕਰਦੇ ਤੇ ਅਸੀਂ। ਕਾਕੇ ਹੁਣ ਨੀ ਫੁੱਲ ਗਿਰਦੇ? ਆਹ ਦੇਖੋ ਆਹ ਹੁੰਦੇ ਨੇ ਫੁੱਲ ਰੋਡੀ ਚੱਕੀ। ਝੀਲ ਪੱਤੇ ਗਿਰਦਾ ਬਾਈ ਇਹ ਫੁੱਲ।
ਦੇਖੋ ਜੀ ਫੁੱਲ।
ਹਾਂ ਬਹੁਤ ਲੈ ਕੇ ਜਾਇਆ ਕਰਦੇ ਤੇ ਅੱਗੇ ਬਾਈ ਆਹ ਜਿੱਦਾਂ ਉਹ ਵੀ ਪਿਆ ਹੇਠਾਂ।
ਲੋਕ ਬਾਈ ਘਰਾਂ 'ਚ ਲਾਉਂਦੇ ਇਹਨਾਂ ਨੂੰ।
ਹਾਂ ਹਾਂ ਘਰਾਂ 'ਚ।
ਸੌ ਬਾਤ ਤੇ
ਤੇ ਆਹ ਬਾਈ ਇਹਦੇ ਮਤੇ ਬਰੋਜਾ ਨਿਕਲੇ ਕਰਦਾ ਦੇਖੋ ਝੀਲ ਨੂੰ ਚੀਰੇ ਦਿੱਤੇ ਵੇ ਜਿੰਨੇ ਆ ਵੀ ਉਰੇ ਕਹਿੰਦੇ ਇਹ ਇਹਨੂੰ ਪੱਟ ਨਹੀਂ ਸਕਦੇ ਹੈਗੇ। ਵੀ ਜਿਹੜੀ ਹੈਗੀ ਉਹ ਸਰਕਾਰ ਦੀ ਹੈ। ਚਾ ਕਿਸੇ ਦੇ ਖੇਤ ਮਾ ਖੜੀ ਨਾ ਕਾਕੂ।
ਪਹੁੰਚੇ ਅਸੀਂ ਆਪਣੇ ਉਹਦੇ
ਲਓ ਜੀ ਆਪਣੀਆਂ ਗੱਡੀਆਂ ਕੋਲ ਪਹੁੰਚ ਗਏ ਬਾਈ।
ਗੱਡੀਆਂ ਕੋਲ ਪਹੁੰਚ ਗਏ
ਗੱਡੀਆਂ ਦੇ ਕੋਲ ਡੇਰੇ ਲਾਏ ਪਏ ਆ। ਹਾਂ ਤੰਬੂ ਠੀਕ ਰਿਹਾ ਰਾਤ?
ਆਹ ਗੱਡੀ ਆਇਆ ਬਾਈ ਗੱਡੀ
ਕੁਹਾੜਾ ਦਿਖਾ ਰੋਟੀ ਕਿੱਥੇ ਆਪਣਾ? ਰਾਤ ਦਾ ਤੰਬੂ ਜੇ ਪਿਆ ਹੈ।
ਉਹ ਦਿਖਾ ਦੇ
ਮਾਮੀ ਨਹੀਂ ਉੱਪਰ ਬੈਠੀ ਆ ਬਾਈ ਇੱਧਰ। ਭਾਬੀ ਤੁਹਾਡਾ ਕੰਮ ਬਾਈ ਦਵਾਈ ਵਰ ਬਿਮਾਰ ਹੋ ਗਏ।
ਮੇਰੀ ਦਵਾਈ ਖੋਕੀ
ਪਹਾੜਾਂ 'ਚ ਵੀ ਆ ਕੇ ਉਰੇ ਕਿਤੇ ਬਿਮਾਰੀ ਚੱਕ ਹੁੰਦੀ ਉਰੇ ਆ ਕੇ ਬਿਮਾਰ ਹੋ ਜਾਂਦਾ ਬੰਦਾ।
ਹੋਣੇ ਵਾਲੇ ਹੋਏ ਜਾਂਦੇ ਆ।
ਹੋਣੇ ਵਾਲੇ ਹੋਏ ਜਾਂਦੇ ਆ। ਲਓ ਜੀ ਉੱਧਰ ਪਹਾੜ ਵਾਲੇ ਵੀ ਮੱਥਾ ਟੇਕਣ ਚੱਲੇ ਉੱਪਰ।
ਕੁਹਾੜਾ ਹੈਗਾ? ਹਾਂ ਭਾਬੀ ਵੀ। ਕੀ ਹਾਲ ਹੈ ਤੇਰਾ?
ਬਾਗ ਵਾਸਤੇ ਰੱਖਿਆ ਰੱਬ
ਠੀਕ ਆ ਨੀਂਦ ਆ ਗਈ ਤੇਰਾ
ਠੀਕ ਹੈ ਰਹੀ ਰਾਤ ਨੀਂਦ ਆ ਗਈ ਬਸ ਠੀਕ ਹੈ। ਥੱਕੇ ਹੋਏ ਬੰਦੇ ਨੀਂਦ ਆਈ ਜਾਂਦੀ ਹੈ।
ਆ ਜਾਂਦੀ ਆ ਭਾਈ।
ਭਾਬੀ ਤੜਕਾ ਕਰਨ ਲਾ ਲਿਆ।
ਮੂੰਗੀ ਮਸਰੀ ਨੂੰ।
ਵਾਹ ਜੀ ਵਾਹ। ਪਕੌੜੇ?
ਪਕੌੜੇ ਉਹਦੇ
ਪਕੌੜੇ ਬ੍ਰੈਡ ਵੀ ਬਾਈ ਅੱਜ ਤਾਂ ਕਹਿੰਦੇ ਕੋਈ ਚੀਜ਼ ਛੱਡੀ ਨਹੀਂ ਹੈਗੀ।
ਬ੍ਰੈਡ ਪਕੌੜੇ ਮੂ- ਮੂੰਗੀ ਮਸਰੀ ਦੀ ਦਾਲ ਸਬਜ਼ੀ ਵੀ ਪਈ ਆ।
ਪਨੀਰ ਵਾਲੇ। ਹੂੰ।
ਠੀਕ ਆ
ਸਾਰਾ ਕੁਝ ਹੈ।
ਰਾਤ ਨੂੰ ਬਣਾਵਾਂਗੇ ਆਪਾਂ। ਦੇਖ ਦੇਖ ਕੁਛ ਹੋਰ ਚੀਜ਼
ਭਾਬੀ ਜਿਹੜਾ ਅਸੀਂ ਤੰਬੂ ਲਾਇਆ ਤੰਬੂ ਨੇ ਸਾਰੇ ਦੱਬ ਲਏ ਨਾ। ਤੰਬੂ ਚ ਨੂੰ ਜਾਈ ਜਾਂਦੇ ਆ।
ਹੋਰ?
ਨੀਂਦ ਆਉਂਦੀ।
ਮੈਂ ਗਲਤੀ ਕਰੀ ਤੁਸੀਂ ਬਹੁਤ ਰਾਤ ਤੋਂ
ਤੰਬੂ ਨੀਂਦ ਦਾ ਘਰ ਹੈ ਬਾਈ। ਬਾਕੀ ਭਾਈ ਦੇਖੋ। ਇੱਧਰ ਬੈਠੇ ਉੱਪਰ ਬੰਦੇ। ਹਾਂਜੀ ਸੰਗਤਾਂ ਪਹੁੰਚ ਗਈਆਂ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਨਾਤੇ ਤੇ ਅਸੀਂ ਨਿਆਣੇ ਨਾਲ ਲਿਬੜ ਕੇ ਦੇਖੋ ਤੁਰਦੇ ਤਾਂ ਦੇਖੋ।
ਨਾ ਕਿਹਾ ਹੈ ਜੀ? ਭਾਬੀ ਮੁੰਡੇ ਕਹੀ ਜਾਂਦੇ ਜਾਣਾ ਕਾਹਨੂੰ ਕਿਆ ਗੱਲ ਹੈ ਜੀਣ ਲੱਗੇ ਇਹਨਾਂ ਦਾ।
ਇਹ ਨਾ ਬੇਲੀਆਂ ਜਦ ਖਾਈ ਜਾਣੀਆਂ ਫਿਰ ਉਹ ਕਹਿੰਦੇ ਵੀ ਇੱਥੇ ਵੀ ਸੌਣਾ ਉੱਥੇ ਵੀ ਸੌਣਾ।
ਇਹ ਕਹਿੰਦੇ ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ ਹੈਗੀ।
ਬਾਗ ਤੋਂ ਡਰਾਤੇ ਤਾਂ। ਹਨਾ?
ਬਾਗ ਤੋਂ ਡਰ ਗਈ ਮੈਂ ਕਹਿੰਦਾ ਜੀ।
ਸਹੀ ਗੱਲ ਆ ਤੈਂ ਡਰਾਤੇ ਜ਼ਿਆਦਾ।
ਉਹੀ ਚ ਮੈਂ ਕਾਹਨੂੰ ਡਰਾਇਆ ਰੋਡੀ ਵੀ ਡਰ ਗਿਆ।
ਮੈਨੂੰ ਵੀ ਡਰਾਤਾ ਭਾਬੀ ਨੇ।
ਫੇਰ ਆ ਸਕਦਾ।
ਹਾਂਜੀ।
ਬਾਈ ਚਾਹੀਦਾ ਸੀ ਕੁਆੜਾ
ਕੱਲ ਨੂੰ ਜਾਣਾ ਤਾਂ ਹੈ ਆਪਾਂ ਨੇ ਜੋੜੀ ਚੜਾ ਕੇ।
ਜੋੜੀ?
ਹਾਂ।
ਕਾਹਨੂੰ
ਦੇਖ ਰਹੇ ਭਾਬੀ ਮੁੰਡੇ ਮੰਨਦੇ ਨਹੀਂ ਹੈਗੇ। ਕਹਿੰਦੇ ਆਪਣੀ ਮੰਮੀ ਦਾ ਡਰ ਲੱਗਦਾ
ਆਹ ਮੰਮੀਆਂ ਤੇ ਡਰਨੇ ਵਾਲੇ ਲੱਗਦੇ ਤੈਨੂੰ ਉਹ।
ਲੱਗਦਾ ਲੱਗਦਾ ਨਾ?
ਲੱਗਦਾ ਬਈ।
ਚਲੋ ਭਾਈ ਰੋਟੀ ਪਾਣੀ ਬਣਾਓ ਭਾਬੀ ਫਿਰ।
ਬਸ ਹੁਣ ਪ੍ਰਸ਼ਾਦਾ ਆਟਾ ਗੁੰਨ ਲਿਆ। ਭੋਗ ਲੱਗ ਕੇ ਪ੍ਰਸ਼ਾਦਾ ਖਾ ਲਈ।
ਸਾਡੇ ਬੰਦੇ ਤਾਂ ਸਾਡੇ ਬੰਦੇ ਤੰਬੂ ਮਾਰੇ ਨਿਕਲਦੇ ਜੀ। ਕਾਕੂ ਚੱਲੀਏ? ਅਸੀਂ ਤਾਂ ਉਹ ਦੇਖਣ ਚੱਲੇ ਭਾਬੀ ਜਿਹੜੀ ਉਹ ਹੈ ਡੋਲੀ ਸਮਾਈ ਵੀ ਉੱਪਰ।
ਜਾਇਓ ਜਾਇਓ।
ਹਾਂ। ਕੁ- ਜੇ ਵੀਡੀਓ ਬਣਾ ਕੇ ਲਿਆਉਂਗੇ ਅਸੀਂ ਆਪਣੇ ਵਾਸਤੇ ਸਾਨੂੰ ਹਾਕ ਹੁਕ ਮਾਰ ਲਿਓ ਕਿਤੇ ਵਿੱਚ ਨੂੰ ਨਾ ਖਿੱਚ ਲਵਿਓ। ਲਓ ਜੀ ਬਾਈ ਇੱਧਰ ਰੋਟੀ ਦੀ ਸੇਵਾ ਚੱਲਦੀ ਹੈ।
ਅਸੀਂ ਕਿਆ ਕਰਾਉਣੇ ਦਿੱਤੇ ਇੱਥੇ ਕਾਹੇ ਤੇ ਤੂੰ ਪਾਣੀ ਦਾ ਗਲਾਸ ਨਹੀਂ ਦਿੰਦਾ
ਹਾਂਜੀ ਚੱਲਦੀ ਮਾਰੋ ਮਾਰ ਸੇਵਾ।
ਹਾਂਜੀ ਹਾਂ।
ਇਹਦੇ ਤੋਂ ਗੇੜਾ ਲਾਇਆ।
ਭਾਬੀ ਸੰਗਤ ਆਏਗੀ?
ਸੰਗਤ ਆਈ ਵੀ ਜਾਂਦੀ ਹੈ ਜਾਈ ਵੀ ਜਾਂਦੀ ਹੈ।
ਹੂੰ ਉਹ ਤਾਂ ਜੈਸਮੀਨ ਹੀ ਵੀ ਲੱਗੇ ਪਏ ਜੀ। ਆਪਣੇ ਵਾਲੇ ਹੀ ਹਲੇ। ਆਹ ਟਾਈਮ ਥੋੜੀ ਜਿਹੀ ਗਰਮੀ ਹੁੰਦੀ ਸ਼ਾਮ ਨੂੰ ਠੰਡ ਹੋ ਜਾਂਦੀ ਭਾਬੀ। ਮੌਸਮ ਫਰਕ
ਹਾਂ ਸੁਬਾਹ ਸ਼ਾਮ ਠੰਡ ਆ ਫਿਰ ਪਰਮਨੇ
ਬਾਕੀ ਉਧਰ ਰੋਡੀ ਨਹੀਂ ਬਈ ਪੱਥਰਾਂ ਪਰੇ ਬੈਠੀ ਜਾਂਦੇ ਥੱਕਦੇ ਹੀ ਨਹੀਂ ਹੈਗੇ। ਆ ਕਰਨ ਦੇਖੋ ਜੀ ਖੂਫੀਆ ਰਸਤੇ ਨੂੰ ਉਤਰਦਾ ਹੋਇਆ।
ਸਾਰੇ ਕੱਪੜੇ ਲਬੇੜਦਾ ਹੋਇਆ।
ਕੋਈ ਨਾ
ਇਹ ਮਾਮੀ ਮਿਰਚਾਂ ਮਾਮੀ ਮਿਰਚਾਂ ਵਾਲਾ ਤੜਕਾ ਲਾ ਦੇ ਸਬਜ਼ੀ ਨੂੰ
ਮਾਮੀ ਥਾਲ ਚ ਪਾ ਇਹ ਮਾਮੀ ਨਾਲ ਰੱਜਦੀ ਉਹਨੀ 10 ਮਿੰਟ ਬਾਅਦ ਨਵੀਂ ਦੀ ਨਵੀਂ ਚੱਕ ਲਿਆਉਂਦੀ ਆ।
ਮਿਰਚਾਂ ਤਿੱਖੀਆਂ ਜਿਹੀ ਵਾਲਾ ਤੜਕਾ ਚਾਹੀਦਾ ਕਹਿੰਦੇ ਕਰੰਟ ਜਿਹੇ ਵਾਲਾ।
ਐ ਕਰ ਅਮਨੇ ਆਪਣੀ ਦਾਲ ਪਾ ਕੌਲੀ ਚ।
ਹਾਂ। ਹਾਂਜੀ। ਅੱਛਾ ਜੀ।
ਉਹ ਚ ਮਿਰਚਾਂ ਪਾ ਮੁੱਠੀ ਖਾ ਲਾ।
ਨਹੀਂ ਲਾਲ ਨਹੀਂ ਪਾਉਣੀ ਹਰੀਆਂ ਪਾਉਣੀਆਂ।
ਹਰੀਆਂ ਹੀ।
ਕੁੰਡੀ ਸੋਟਾ ਚੱਲਦਾ ਕਿੱਥੇ ਗਈ ਉਹ? ਮਾਮੀ ਹੈਗੇ ਦੇਖੀ ਤਾਂ? ਕੁੰਡੀ 'ਚ ਮਿਰਚਾਂ?
ਨਾ ਹਰੀਆਂ ਕੁੱਟਣੀਆਂ ਪੈਣੀਆਂ।
ਉਹ ਤੁਹਾਡੀ ਕੁੰਡੀ ਤਾਂ ਸਾਫ਼ ਵੀ ਕਰਤੀ।
ਦੇਖੀ ਮਾਮੀ
ਬਾਈ ਸਾਡਾ ਇੱਕ ਇੱਕ ਬੰਦਾ ਵਿੱਕੀ ਬਾਈ ਅੰਦਰ ਬੈਠਾ ਮਾਮੇ ਨੂੰ ਕਹਿੰਦਾ ਰੋਟੀ ਲਿਆਓ ਜੀ।
ਅੰਦਰ ਮਗਾਨੇ ਬੈਠੇ।
ਹੂੰ। ਲਓ ਜੀ ਬਾਈ ਪਾ ਤੇ ਜੰਗਲੀ ਰੂਟ ਵੱਲ ਨੂੰ ਗੁਫਾ ਦੇਖਣ ਚੱਲੇ ਚਾਲੇ। ਉਹ ਚਾਲੇ ਪਾ ਤੇ ਗੁਫਾ ਰੋਟੀ ਲੰਘਿਆ। ਉਹ ਰੋਟੀ ਉਰੇ ਨੂੰ ਪਾਣੀ ਚੱਲੇ ਕਾਕੂ।
ਬਾਈ ਚਾਡੇ ਪਾ ਤੇਰੇ ਗੁਫਾ ਨੂੰ
ਗੁਫਾ ਨੂੰ ਚੱਲੇ ਕਹਿੰਦਾ ਭੂਤ ਦੇਖਣ ਦਿਲ 'ਚ। ਕਾਲੇ ਰੰਗ ਦਾ ਭੂਤ। ਉਹ ਕਿੱਧਰ ਨੂੰ ਕਾਕੇ? ਕਾਕੂ ਕਿੱਧਰ ਨੂੰ ਜਾਣਾ? ਮੇਨ ਤੂੰ ਮੂਹਰੇ ਇੰਜਣ ਹੋ ਜਾ। ਇੰਜਣ ਮੂਹਰੇ ਕਾਕਾ।
ਬਾਈ ਮੈਂ ਤਾਂ ਆਇਆ ਮੈਨੂੰ ਡਰ ਲੱਗਦਾ ਬਾਈ
ਡਰ ਲੱਗਦਾ? ਲਓ ਜੀ ਬਾਈ ਇਹੋ ਜਿਹੀ ਜਗ੍ਹਾ ਨੂੰ ਚੱਲੇ ਪਵਾ ਤੇ ਵੀ ਜਾਣਾ ਰਿਸਕ ਪਰੇ ਆਪਣੇ ਪਰ ਬਚਾਓ ਰੱਖਿਓ।
ਆ ਰਹੇ ਰਸਤੇ
ਜਿਹੜਾ ਤਿਲਕ ਕੇ ਥੱਲੇ ਵੱਜਿਆ ਆਪਣੇ ਫੇਰ ਨਾ ਕਿਹੋ ਸਮਾਨ ਫੁੱਟ ਗਿਆ ਕੋਈ।
ਬਾਈ ਮੇਰਾ ਆਪਣੇ ਇੱਥੇ ਰਹਿਣ ਵਾਲਾ ਮੇਰਾ ਇੱਥੇ ਜੀ ਲੱਗ ਗਿਆ ਕਾਕੂ ਕੋਲ ਰਹਿਣ ਲੱਗ ਜਾਣਾ ਬਾਈ
ਕਾਕੂ ਰਹਿਣ ਲੱਗ ਜਾਣਾ। ਕਾਕੂ ਨੇ ਬੱਕਰੀਆਂ ਚਰਾਇਆ ਕਰਨੀਆਂ ਤੇ ਤੇ ਐ ਦੇਖ ਲਈ। ਉਹ ਕਾਕੂ ਦੇ ਗੇੜੇ ਜ਼ਿਆਦਾ ਬਾਈ। ਹੈ ਇੱਧਰ ਜਿੱਥੇ ਡੋਲੀ ਸਮਾਈ ਪਈ ਹੁਣ ਉੱਥੇ ਨੂੰ ਚੱਲੇ ਬਾਈ। ਪਹਾੜਾਂ 'ਚ ਜੰਨ ਆਈ ਦੀ ਜੰਨ ਪੱਥਰ ਦੇ ਵਿੱਚ ਸਮਾ ਗਈ ਦੀ ਬਾਈ ਉਹ ਚੀਜ਼ ਦੇਖਣ ਚੱਲੇ ਆ। ਆਹ ਰਸਤੇ ਨੂੰ। ਬਾਈ ਨੇ ਡੰਡਾ ਚੱਕ ਲੈ ਨਾਲ ਕਹਿੰਦਾ ਕੁੱਤਾ ਬਿੱਲਾ ਮਿਲ ਸਕਦਾ।
ਅਮਨੇ ਬਾਈ ਸਰੀਆ ਵੀ ਲੱਭਿਆ ਆਪਾਂ ਨੂੰ
ਹੂੰ। ਨਾਲ ਰੱਖ ਕੁੱਤਾ ਬਿੱਲਾ ਮਿਲ ਸਕਦਾ। ਨਾਲੇ ਜਿਹੜੇ ਸਵੇਰ ਦੇ ਪਕੌੜੇ ਖਾਦੇ ਪਏ ਹਜਮ ਆ ਜੂਗੇ। ਆ ਦੇਖੋ ਜੀ ਬਾਈ ਆਹ ਖੂਫੀਆ ਰਸਤੇ ਨੂੰ ਜਾ ਰਹੇ ਆ। ਉਰੇ ਨੂੰ ਪਾਣੀ ਪੂਰਾ ਚੱਲਿਆ ਫੁੱਲ ਕਹਿੰਦੇ।
ਉਰੇ ਬਾਈ ਕਿੱਥੇ ਖੜੇ ਆ?
ਬਾਈ ਖੂਫੀਆ ਰਸਤੇ ਐ
ਉਹ ਡੰਡਾ ਸੀਟਾ।
ਬਾਈ ਮੈਂ ਡੌਂਕਰ ਇਹਨਾਂ ਦਾ।
ਉਹ ਬਾਗ ਓਏ ਆ ਬਾਗ
ਬਾਗ ਆ ਗਿਆ। ਚਿੱਟਾ ਆ ਗਿਆ।
ਉਹ ਭੱਜ ਲੋ ਭੱਜ ਲੋ ਚਿੱਤਾ ਆ ਗਿਆ ਚਿੱਤਾ।
ਚਿੱਟਾ ਆ ਗਿਆ। ਉਹ ਬੱਲੇ ਓਏ ਕਿੰਨਾ ਮੈਂ ਤਾਂ ਹੋਰੀ ਘਰ ਮਾਰੇਗਾ ਛੋਟਾ ਜਿਹਾ। ਉਹ ਠੰਡਾ ਮੌਸਮ
ਹਵਾ ਹੋ ਠੰਡਾ ਪਿਆ ਉਰੇ।
ਉਹ ਇੱਥੇ ਸਵਾਦ ਹੈ। ਆ ਜਾਓ ਆ ਜਾਓ।
ਉਹ ਆਪਣੇ ਕਹਿੰਦੇ ਗੁਫਾ ਆ ਗਈ ਬਾਈ ਉਹ ਗੁਫਾ ਆ ਗਈ ਵੀਰੇ।
ਇਹਦੇ ਮੈਂ ਸੈਰ ਰਹਿੰਦੀ।
ਉਹ ਗੁਫਾ ਆ ਗਈ ਇਹਦੇ ਮਾ ਕਹਿੰਦੇ ਭੂਤ ਰਹਿੰਦਾ ਇੱਕ।
ਭੂਤ ਰਹਿੰਦਾ ਕਿਹੜੇ ਇਹਦੇ ਮਾ
ਸੈਰ ਸੈਰ ਸੈਰ
ਇਹਦੇ ਮਾ ਵੀ ਹੋ ਸਕਦਾ ਬਾਈ ਉਹ। ਚਿੱਟਾ ਬਿੱਲਾ ਹੋ ਸਕਦਾ। ਬਾਈ ਮੈਂ ਨਹੀਂ ਜਾਣਾ ਇੱਥੇ ਡਰ ਲੱਗਦਾ ਗੁਫਾ ਦੇ। ਲਓ ਜੀ ਬਾਈ ਆਹ ਪੱਥਰ ਹੈ ਜਿੱਥੇ ਦੀ ਯਾਤਰਾ ਦੀ ਸਾਡੀ ਪਹੁੰਚ ਗਏ। ਥੱਕ ਗਏ?
ਉਰੀ ਆਉਣਾ ਤਾਂ।
ਹਾਂ। ਚੱਲ। ਹੈਂ? ਚੱਲ ਕਾਕੂ ਉੱਪਰ। ਬਾਈ ਡਰ ਲੱਗਦਾ।
ਨਾ ਉਰੇ ਹੋਇਆ ਕਿਆ ਤਾਂ।
ਸਾਨੂੰ ਫੇਰ ਦੱਸੋਗੇ।
ਬਰਾਤ ਮਾਰੀ
ਤੁਸੀਂ ਉਰੇ ਖੜੋ ਅਸੀਂ ਆਏ।
ਉਹ ਆ ਜਾਓ।
ਆਹ ਪੱਥਰ ਆ ਬਾਈ ਜਿੱਥੇ ਪੂਰੀ ਜਨ ਸਮਾ ਗਈ ਦੀ ਕਹਿੰਦੇ ਵਿੱਚ। ਆ ਹੈ?
ਆ ਨਹੀਂ ਸੀਰਾ ਦੇਖੋ
ਆ ਸਿਰ ਬਣੇ ਪਏ ਬੰਦਿਆਂ ਦੇ ਹੈ?
ਹਾਂ ਉਹ ਦੇਖੋ ਉਧਰ
ਭਾਈ ਆ ਸਿਰ ਆ ਸਾਰੇ ਹੀ ਜਿਹੜੇ ਪੱਥਰ ਵਿੱਚੇ ਖਿੱਚ ਲਏ ਗਿਆ ਤਾਂ। ਟੋਟਲ ਬੰਦਿਆਂ ਦੇ ਸਿਰ ਹੈ।
ਆਹ
ਹੈਂ? ਸਿਰ ਆ ਨਾ ਕਾਕੇ ਬੰਦਿਆਂ ਦੇ ਇਹ?
ਹੱਡੀਆਂ ਨਿਕਲਦੀ ਤੋੜ ਕੇ ਨਾ
ਤੋੜ ਕੇ ਬਾਈ ਵਿੱਚ ਦੇ ਹੱਡੀਆਂ ਨਿਕਲਦੀਆਂ ਇਹ।
ਫਿਰ ਹੋਇਆ ਨਾ ਬੰਦਿਆਂ ਨੂੰ
ਹੈ
ਕੀ ਬਾਈ ਉੱਪਰ ਤੇ ਹਾਂ ਰੋਟੀ ਕਿਆ ਹੋਇਆ?
ਹਾਂ ਬਾਈ।
ਖੜਕਾ ਹੋਇਆ? ਸੱਚੀ ਸੌਂ ਖਾ ਕੇ ਦੱਸੀਂ ਵੀ ਡਰ ਗਿਆ?
ਖੜਕਾ ਹੋਇਆ ਬਾਈ ਡਰ ਗਿਆ ਬਾਈ।
ਹਾਂ। ਬਾਈ ਡਰ ਲੱਗਿਆ?
ਖੜਕਾ ਹੋਇਆ ਡਰ ਸਹੀ ਗੱਲ ਹੈ।
ਡਰ ਗਿਆ ਤਾਂ ਬਾਹਾਂ ਛਿੱਲ
ਰੋਟੀ ਦੱਸ ਵੀ ਕਿਆ ਹੋਇਆ ਭੁੱਲ ਗਏ?
ਭੁੱਲ ਗਿਆ ਮੈਂ
ਬਾਈ ਰਸਤਾ ਭੁੱਲ ਗਏ
ਬਾਈ ਆਏ ਤੇ ਪਤਾ ਨੀ ਕਿੱਧਰ ਨੂੰ ਆਏ ਤੇ।
ਕਿੱਧਰ ਨੂੰ ਗਿਆ ਚਲੇ ਗਏ
ਕਿੱਧਰ ਨੂੰ ਹੁਣ ਜਾਣਾ ਮੈਂ ਰਸਤਾ ਭੁੱਲ ਗਏ। ਹੁਣ ਕੋਈ ਹੁਣ ਸਾਨੂੰ ਕੋਈ ਟਿਕਾਣਾ ਨਹੀਂ ਕਿੱਧਰ ਨੂੰ ਜਾਓਗੇ?
ਗਜ਼ਲ ਕਿਹੜਾ ਪੈ ਗਿਆ?
ਕਹਿੰਦੇ ਬਈ ਬਾਘ ਆ ਗਿਆ ਬਾਘ ਆ ਗਿਆ ਭੱਜ ਲੈ ਬਾਹਾਂ ਛਿੱਲਤੀਆਂ ਸਾਰੀ।
ਫਸ ਗਏ ਬਾਈ ਅਸੀਂ ਬਾਈ ਅਸੀਂ ਤਾਂ ਇੱਥੇ ਇੱਥੇ ਬੈਠੇ ਫਸ ਗਏ ਬਾਈ ਅਸੀਂ ਤਾਂ।
ਨਹੀਂ ਹੈ ਤਾਂ- ਬਾਈ ਖੜਕਾ ਹੋਇਆ ਨਾ ਹੁਣ? ਹਾਂ ਕਾਕੇ ਕਿਆ ਬਣੂਗਾ?
ਕਾਕੇ ਕਿੱਧਰ ਨੂੰ ਜਾਣਾ ਬਾਈ?
ਬਸ
ਨਿਕਲੂੰਗਾ ਹੀ ਕਿੱਟੀ ਨੂੰ ਜਾ ਕੇ।
ਕਿ- ਹੁਣ ਤਾਂ ਬਾਈ ਆਏ ਐ ਮਾੜੀ ਜੀ ਆਵਾਜ਼ ਉੱਪਰ ਆਉਂਦੀ ਡਰ ਲੱਗਦਾ ਉਰੇ।
ਉਮਰ ਕੈਦ ਹੋ ਗਈ ਹੁਣ ਤਾਂ।
ਕਿ ਨਹੀਂ ਰੋਟੀ?
ਬਾਈ ਹੁਣ ਕਿੱਧਰ ਨੂੰ ਜਾਣਾ ਆਪਣਾ ਇੱਥੇ ਹੀ ਟਾਪੂ ਲਾ ਲਓ ਹੁਣ।
ਰੋਟੀ ਰਾਤ ਨੂੰ ਤਾਂ ਨਹੀਂ ਪੈ ਸਕਦਾ ਕੋਈ ਕੱਲਾ
ਨਾ
ਹਾਂ ਬਾਈ ਕੋਈ ਵੀ ਨਹੀਂ
ਹਾਂ
ਰਾਤ ਨੂੰ ਨੀ ਉਰੇ ਕੋਈ
ਦਿਨ ਚ ਦਿਨ ਚ ਡਰ ਲੱਗਦਾ ਹੈ।
ਮਗਲ ਮਾਸ ਇੱਥੇ ਹੀ ਆ ਸਾਹਮਣੇ ਉਹਦੇ ਇੱਥੇ ਕਿੱਥੇ ਆਪਾਂ ਪੈ ਜੂਗੇ। ਆਹ ਨੇੜੇ ਹੀ ਆ ਕੁ ਗੁਫਾ
ਆਹ ਗੁਫਾ ਹੈ ਉਹਦੀ।
ਹੂੰ ਕਿਹੜੀ
ਉਹ ਗੁਫਾ ਸਾਹਮਣੇ
ਉਹ ਚਾਰੇ ਪਾਸੇ
ਬਾਗ ਦੀ?
ਹਾਂ ਬਾਗ ਦੀ ਬਾਈ।
ਉਰੇ ਚਾਰੇ ਪਾਸੇ ਜੰਗਲ ਹੀ ਜੰਗਲ ਹੈ ਜਿੱਧਰ ਮਰਜ਼ੀ
ਬਾਈ ਦੇਖ ਸਹੀ ਗੱਲ ਆ ਚੈੱਕ ਕਰ ਲਓ।
ਬਾਘ ਚ ਗੁਫਾ ਦੇਖ ਕੇ ਆਇਆ ਮਿਲਿਆ ਨਹੀਂ ਹੈਗਾ ਰਿਸ਼ਤੇਦਾਰੀ ਚ ਗਿਆ ਵਾ
ਕਰੋ ਚੈੱਕ ਬਾਈ ਆਹ ਸਿਸਟਮ
ਦੇਖ ਲਓ ਬਾਈ ਜੰਗਲ 'ਚ ਬੈਠੇ ਆ ਅਸੀਂ ਦੇਖ ਲਓ
ਚਾਰੇ ਪਾਸੇ ਦਰਖਤ ਦਰਖਤ ਹੈ।
ਹੂੰ
ਹਵਾ ਐ ਲੱਗਦੀ ਠੰਡੀ ਹਵਾ ਲੱਗਦੀ ਆ ਜੀ ਕਹਿੰਦੇ ਬਾਈ ਭੂਤ ਆ ਗਿਆ ਰੋਟੀ 'ਚ ਭੂਤ ਆ ਗਿਆ ਬਾਈ।
ਚਲੋ। ਰੋਟੀ 'ਚ ਭੂਤ ਆ ਗਿਆ? ਰੋਟੀ 'ਚ ਭੂਤ ਆ ਗਿਆ।
ਭੂਤ ਆ ਗਿਆ ਬਾਈ ਕਹਿੰਦੇ।
ਉਹ ਤੁਹਾਡੀ ਓਏ ਯਾਰ ਛੋਟਾ ਦਾ ਛੋਟਾ ਭੂਤ ਆਇਆ ਤੇਰੇ 'ਚ।
ਕੱਚੇ ਪੱਥਰ ਹੈ ਨਾ ਸਾਰੇ।
ਉਹ ਤੁਹਾਡੀ ਮਾਲ ਖਾ ਲੈ ਲਾਦਾ ਭੂਤ ਆ ਗਿਆ।
ਭੂਤ ਆ ਗਿਆ ਕਹਿੰਦੇ ਰੋਟੀ 'ਚ
ਉਹ ਸਾਡੇ ਵਾਲਾ ਗੇਟ ਉਹ ਬੰਦ ਕਰ।
ਭੂਤ ਆ ਗਿਆ
ਆਮਨੇ ਦੇ ਸਿਰ ਮਾ ਮਾਰ
ਭੂਤ ਆ ਗਿਆ
ਇਹਨੇ ਮੇਰੇ ਨਾਲ ਮੇਰੇ ਹਿਸਾਬ ਨਾਲ ਸ਼ਾਮ ਤੱਕ ਰੋੜੇ ਗਏ ਤੇ ਸਾਰੇ ਥੱਲੇ। ਬਾਈ ਰੋਟੀ ਖਾ ਕੇ ਗਏ ਤੇ ਉੱਪਰ ਨੂੰ ਪਹਾੜ ਦੇਖਣਾ ਆਉਂਦੀ ਸਾਰੇ ਭੁੱਖ ਲੱਗ ਗਈ। ਰੋਟੀ ਕਿਆ ਹੋ ਗਿਆ?
ਬਾਈ ਭੁੱਖ ਲੱਗੀ ਕੁਛ ਨਹੀਂ ਹੈਗਾ ਇੱਧਰ।
ਦੁਬਾਰਾ ਭੁੱਖ ਲੱਗ ਗਈ? ਜ਼ੋਰ ਲੱਗ ਗਿਆ?
ਬਹੁਤ ਦੂਰ ਤਾਂ ਬਾਈ।
ਜ਼ੋਰ ਲੱਗ ਗਿਆ ਬਾਈ ਬੰਦੇ ਦਾ ਦੇਖੋ ਦੁਬਾਰਾ ਤੇ ਭੁੱਖ ਲੱਗ ਗਈ। ਹਲੇ ਪਹਾੜਾਂ ਤੇ ਮੁੜ ਕੇ ਹੀ ਆਏ ਇਹ। ਬਾਓ ਤੁਹਾਡੇ ਔਖਾ ਤੁਹਾਡਾ।
ਭੁੱਖ ਲੱਗੀ ਬਾਈ ਔਖਾ ਬਾਈ।
ਲਓ ਜੀ ਬਾਈ ਮੈਂ ਵੀ ਰੱਜ ਜਾਂਦੀ ਖੋਲੀ ਚ ਕੱਖ ਪਾਏ ਤੇ ਨਹੀਂ ਰੱਜਦੇ ਹੁਣ ਬਿਸਕੁਟ ਖਾਣ ਲੱਗ ਗਏ। ਔਖਾ ਹੀ ਹੈ।
ਢਿੱਡਾ ਘਟੋਆ
ਤੂੰ ਦੱਸ ਗਿਆ
ਔਖਾ ਬਾਈ ਕੰਮ।
ਬਾਈ ਇੱਕ ਗੱਲ ਹੈ ਵਿਹਲਾ ਬੰਦਾ ਖਾਣ ਪਰ ਹੁੰਦਾ ਏ ਲਗਾਤਾਰ ਇਹ ਖਾਣ ਪਰ ਜੋ ਰੱਤਾ ਪਿਆ ਦੇ ਲੋ ਰੋਡੀ ਸੱਚੀ ਦੱਸੀ ਜਦ ਦਾ ਆਇਆ ਕਿੰਨਾ ਕੁ ਖਾ ਲਿਆ?
ਪਲਾ ਪਲਾ ਅਹ ਪਲੇਟ ਬਾਈ ਭਰ ਕੇ ਪਲੇਟ ਬਹੁਤ ਖਾ ਲਿਆ ਬਾਈ
ਹਾਂ। ਕੁਝ ਨਹੀਂ ਪਤਾ?
ਇੰਨਾ ਦਾ ਘਰ ਨਹੀਂ ਖਾਂਦਾ ਇੰਨਾ ਉਰੇ ਖਾਂਦਾ
ਬਾਈ ਸ ਤੜਕੇ ਤੜਕੇ ਰੋਡੀ ਨੇ ਠੰਡੇ ਦੀ ਬੋਤਲ ਲੈ ਕੇ ਭੱਜ ਗਿਆ ਪਤਾ ਨਹੀਂ ਕਿੱਥੇ ਨੂੰ ਗਿਆ ਇਹ। ਤਿੰਨ ਘੰਟੇ ਬਾਅਦ ਮੁੜਿਆ। ਜੰਗਲ ਵਾਲਾ ਕਰ
ਆ ਬਾਈ ਜੱਗਾ ਨੂੰ ਮੰਗਲ ਹੱਥ ਨਾ ਬਾਈ
ਆ ਦੇਖ ਲਓ ਇੱਧਰ ਮੈਂ ਕਹਿੰਦਾ ਇੱਧਰ ਰੌਣਕ ਮੇਲਾ ਲਾਇਆ ਭਾਜੀ ਉੱਪਰ।
ਥਾਰ ਭਰ ਕੇ ਲਿਆਂਦਾ ਤਾ ਬਾਈ ਖਾਲੀ ਕਰਦਾ ਬਾਈ।